ਗਲਤੀ ਨੇ ਇੱਕ ਘਰ ਉਜਾੜ ਕੇ ਰੱਖ ਦਿੱਤਾ ਹੈ। ਮਾਮਲਾ ਅ, ਨਾਭਾ ਤੋਂ ਨਿਕਲ ਕੇ ਸਾਹਮਣੇ ਆ ਰਿਹਾ ਹੈ। ਅ, ਨਾਭਾ ਦਾ ਪਿੰਡ ਤੁੱਗਾ ਹੈ, ਜਿੱਥੇ ਇੱਕ ਕਿਸਾਨ ਦੇ ਵੱਲੋਂ ਆਪਣੇ ਖੇਤਾਂ ਦੇ ਵਿੱਚ ਅ, ਕਰੰਟ ਛੱਡਿਆ ਹੋਇਆ ਸੀਗਾ, ਤਾਂ ਇਹੀ ਕਰੰਟ ਇੱਕ ਹੋਰ ਕਿਸਾਨ ਨੂੰ ਲੱਗ ਗਿਆ, ਜਿਸ ਦੀ ਮੌਕੇ ਦੇ ਉੱਤੇ ਅ, ਮੌਤ ਹੋ ਗਈ। ਤਾਂ ਬਲਵੀਰ ਸਿੰਘ ਭੋਲਾ ਅ, ਦੀ ਲਾਸ਼ ਇੱਥੇ ਮਿਲਦੀ ਹੈ, ਤਾਂ ਪਰਿਵਾਰ ਦੇ ਵਿੱਚ ਹੁਣ ਗਮਗੀਨ ਦਾ ਮਾਹੌਲ ਹੈ। ਜਦੋਂ ਅ, ਬਲਵੀਰ ਸਿੰਘ ਦੀ ਮੌਤ ਦੇ ਕਾਰਨਾਂ ਦਾ ਪਤਾ ਲੱਗਿਆ ਤਾਂ ਸਾਰਿਆਂ ਦੇ ਅ, ਹੋਸ਼ ਉੱਡ ਗਏ, ਕਿਉਂਕਿ ਤੜਕਸਾਰ ਬਲਵੀਰ ਸਿੰਘ ਆਪਣੇ ਖੇਤ ਗਿਆ ਸੀ ਤਾਂ ਨਾਲ ਦੇ ਕਿਸਾਨ ਗੁਰਮੀਤ ਸਿੰਘ ਵੱਲੋਂ ਦੱਸਿਆ ਜਾ ਰਿਹਾ ਕਿ ਆਪਣੇ ਖੇਤਾਂ ਦੇ ਵਿੱਚ ਅ, ਕਰੰਟ ਵਾਲੀ ਤਾਰ ਲਗਾਈ ਹੋਈ ਸੀਗੀ। ਅ, ਕਰੰਟ ਦੀ ਤਾਰ ਬਲਵੀਰ ਸਿੰਘ ਦੇ ਪੈਰ ਦੇ ਨਾਲ ਲੱਗ ਜਾਂਦੀ ਹੈ, ਜਿਸ ਕਰਕੇ ਉਸ ਦੀ ਅ, ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਪਰ ਬਲਵੀਰ ਸਿੰਘ ਨੂੰ ਨਾਲ ਦੇ ਕਿਸਾਨ ਦੇ ਅ, ਜਿਹੜਾ ਖੇਤ ਸੀਗਾ ਉਸ ਦੇ ਵਿੱਚ ਅ, ਸੁੱਟ ਦਿੱਤਾ, ਤਾਂ ਇਹ ਗੱਲ ਫੈਲਾ ਦਿੱਤੀ, ਅ, ਪਿੰਡ ਦੇ ਵਿੱਚ ਇਹ ਗੱਲ ਫੈਲਾ ਦਿੱਤੀ ਕਿ ਦਿਲ ਦਾ ਦੌਰਾ ਪੈਣ ਦੇ ਕਰਕੇ ਅ, ਜਾਨ ਚਲੀ ਗਈ ਹੈ ਕਿਸਾਨ ਦੀ। ਤਾਂ ਜਦੋਂ ਅ, ਜਾਂਚ ਕੀਤੀ ਗਈ, ਪਰਿਵਾਰਕ ਮੈਂਬਰਾਂ ਨੇ ਚੈੱਕ ਕੀਤਾ ਤਾਂ ਖੁਲਾਸਾ ਹੋਇਆ ਕਿ ਦਰਅਸਲ ਇੱਥੇ ਖੇਤਾਂ ਦੇ ਵਿੱਚ ਕਰੰਟ ਛੱਡਿਆ ਹੋਇਆ ਸੀਗਾ। ਜ- ਅ, ਜਾਨਵਰ ਅ, ਖੇਤਾਂ ਦੇ ਵਿੱਚ ਆਉਂਦੇ ਸੀਗੇ, ਫਸਲ ਲਗਾਈ ਹੋਈ ਸੀ, ਤਾਂ ਇਸ ਕਿਸਾਨ ਦੇ ਵੱਲੋਂ ਆਪਣੇ ਖੇਤਾਂ ਦੇ ਵਿੱਚ ਕਰੰਟ ਵਾਲੀ ਤਾਰ ਛੱਡੀ ਹੋਈ ਸੀਗੀ। ਤਾਂ ਜਿਵੇਂ ਹੀ ਬਲਵੀਰ ਸਿੰਘ ਆਪਣੇ ਖੇਤਾਂ ਨੂੰ ਗਿਆ ਸਵੇਰੇ, ਤਾਂ ਅਚਾਨਕ ਉਸ ਦਾ ਪੈਰ ਰੱਖਿਆ ਗਿਆ, ਤਾਂ ਉਸੇ ਦੌਰਾਨ ਉਸ ਦੀ ਮੌਕੇ ਦੇ ਉੱਤੇ ਅ, ਮੌਤ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਇਹ ਨਾਭਾ ਬਲਾਕ ਦਾ ਪਿੰਡ ਤੁੱਗਾ ਹੈ, ਤਾਂ ਇਸ ਅ, ਪਿੰਡ ਦੇ ਵਿੱਚ ਕਰੰਟ ਲੱਗਣ ਦੇ ਕਰਕੇ ਦੂਜੀ ਮੌਤ ਹੋਈ ਹੈ। ਕੁਝ ਸਮੇਂ ਪਹਿਲਾਂ ਅ, ਵੀ ਕਿਸਾਨ ਗੁਰਮੀਤ ਸਿੰਘ ਦੇ ਖੇਤਾਂ ਦੇ ਵਿੱਚ ਜਿਹੜੀ ਅ, ਕਰੰਟ ਦੀ ਤਾਰ ਛੱਡੀ ਹੋਈ ਸੀ, ਉਸ ਦੇ ਕਰਕੇ ਇੱਕ ਪ੍ਰਵਾਸੀ ਮਜ਼ਦੂਰ ਦੀ ਅ, ਮੌਤ ਹੋ ਗਈ ਸੀਗੀ। ਤਾਂ ਹੁਣ ਉਸੇ ਖੇਤਾਂ ਦੇ ਵਿੱਚ ਦੂਸਰੀ ਮੌਤ ਹੋਈ ਹੈ। ਤੜਕਸਾਰ ਖੇਤਾਂ ਨੂੰ ਜਾ ਰਹੇ ਅ, ਕਿਸਾਨ ਬਲਵੀਰ ਸਿੰਘ ਭੋਲਾ ਦੀ ਅ, ਕਰੰਟ ਲੱਗਣ ਦੇ ਕਰਕੇ ਮੌਤ ਹੋ ਗਈ। ਅ, ਕਿਸਾਨ ਗੁਰਮੀਤ ਸਿੰਘ ਦੇ ਵੱਲੋਂ ਇੱਥੇ ਜਾਨਵਰਾਂ ਨੂੰ ਦੇਖਦਿਆਂ ਹੋਇਆਂ ਆਪਣੇ ਖੇਤ ਦੇ ਵਿੱਚ ਕਰੰਟ ਵਾਲੀ ਤਾਰ ਲਗਾਈ ਹੋਈ ਸੀ, ਪਰ ਇਸ ਦਾ ਅ, ਖਾਮਿਆਜਾ ਇਨਸਾਨਾਂ ਨੂੰ ਆਪਣੀ ਕੀਮਤੀ ਜਾਨ ਚੁਕਾ ਕੇ ਅ, ਭੁਗਤਣਾ ਪੈ ਰਿਹਾ ਹੈ। ਦੋ ਘਟਨਾਵਾਂ ਹੋ ਚੁੱਕੀਆਂ ਨੇ। ਇਸ ਤੋਂ ਪਹਿਲਾਂ ਇੱਕ ਅ, ਪ੍ਰਵਾਸੀ ਮਜ਼ਦੂਰ ਇਸ ਤਰੀਕੇ ਦੇ ਨਾਲ ਕਰੰਟ ਲੱਗਣ ਦੇ ਕਰਕੇ ਉਸ ਦੀ ਜਾਨ ਚਲੀ ਗਈ ਸੀਗੀ। ਤਾਂ ਹੁਣ ਅ, ਕਿਸਾਨ ਬਲਵੀਰ ਸਿੰਘ ਜਿਹੜਾ ਆਪਣੇ ਖੇਤਾਂ ਨੂੰ ਗਿਆ ਸੀਗਾ, ਸਵੇਰੇ ਅ, ਪਾਣੀ ਲਾਣ ਗਿਆ ਸੀਗਾ ਖੇਤਾਂ ਨੂੰ, ਤਾਂ ਅ, ਜਿਹੜੀ ਅ, ਖੇਤਾਂ ਦੇ ਵਿੱਚ ਕਰੰਟ ਦੀ ਤਾਰ ਛੱਡੀ ਹੋਈ ਸੀਗੀ, ਉਸ ਦੇ ਉੱਤੇ ਉਸ ਦਾ ਪੈਰ ਰੱਖਿਆ ਜਾਂਦਾ ਹੈ, ਤਾਂ ਇਸੇ ਕਰਕੇ ਉਸ ਨੂੰ ਅ, ਕਰੰਟ ਲੱਗ ਜਾਂਦਾ ਹੈ। ਤਾਂ ਕਰੰਟ ਲੱਗਣ ਦੇ ਕਰਕੇ ਮੌਕੇ ਦੇ ਉੱਤੇ ਉਸ ਦੀ ਅ, ਜਾਨ ਚਲੀ ਗਈ। ਪਰ ਜਿਹੜਾ ਕਿਸਾਨ ਸੀਗਾ ਉਸਨੇ ਅ, ਪਿੰਡ ਦੇ ਵਿੱਚ ਗੱਲ ਫੈਲਾ ਦਿੱਤੀ। ਦੇਖ ਲਓ ਕਿ ਇੱਕ ਬ- ਅ, ਬੰਦੇ ਦੀ ਜਾਨ ਚਲੀ ਜਾਂਦੀ ਹੈ, ਪਰ ਇਸ ਕਿਸਾਨ ਦੇ ਵੱਲੋਂ ਕਿ ਮੇਰੇ ਉੱਤੇ ਕੋਈ ਗੱਲ ਨਾ ਆਵੇ, ਇਸ ਦੇ ਕਰਕੇ ਉਹ ਅ, ਗੱਲ ਫੈਲਾ ਦਿੰਦਾ ਹੈ ਕਿ ਉਸ ਦੀ ਮੌਤ ਦਿਲ ਦਾ ਦੌਰਾ ਪੈਣ ਦੇ ਕਰਕੇ ਹੋਈ ਹੈ। ਪਰ ਜਦੋਂ ਅ, ਜਾਂਚ ਕੀਤੀ ਜਾਂਦੀ ਹੈ ਤਾਂ ਖੁਲਾਸਾ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਇੱਥੇ ਅ, ਖੇਤਾਂ ਦੇ ਵਿੱਚ ਕਰੰਟ ਦੀ ਤਾਰ ਛੱਡੀ ਹੋਈ ਸੀ ਜਾਨਵਰਾਂ ਨੂੰ ਅ, ਭਜਾਉਣ ਦੇ ਲਈ, ਤਾਂ ਉਸੇ ਦੇ ਕਰਕੇ ਅ, ਕਿਸਾਨ ਬਲਵੀਰ ਸਿੰਘ ਦੀ ਮੌਤ ਹੋਈ ਹੈ। ਤਾਂ ਅ, ਪਰਿਵਾਰਕ ਮੈਂਬਰਾਂ ਦੇ ਆਰੋਪ ਲਗਾਏ ਜਾ ਰਹੇ ਨੇ ਕਿ ਪਹਿਲਾਂ ਵੀ ਇੱਥੇ ਮੌਤ ਹੋ ਗਈ ਸੀਗੀ ਇੱਕ ਪ੍ਰਵਾਸੀ ਮਜ਼ਦੂਰ ਦੀ ਕਰੰਟ ਲੱਗਣ ਦੇ ਕਰਕੇ, ਤਾਂ ਹੁਣ ਇਸ ਕਿਸਾਨ ਦੇ ਵੱਲੋਂ ਅ, ਸਾਰਿਆਂ ਨੂੰ ਗੁੰਮਰਾਹ ਕੀਤਾ ਗਿਆ, ਕਿਉਂਕਿ ਕਰੰਟ ਲੱਗਣ ਦੇ ਨਾਲ ਬਲਵੀਰ ਸਿੰਘ ਦੀ ਮੌਤ ਹੋਈ, ਤਾਂ ਇਸ ਕਿਸਾਨ ਨੇ ਗੱਲ ਫੈਲਾ ਦਿੱਤੀ ਕਿ ਦਿਲ ਦਾ ਦੌਰਾ ਉਸ ਅ, ਕਿਸਾਨ ਨੂੰ ਪਿਆ ਹੈ। ਤਾਂ ਇਸ ਤਰੀਕੇ ਦੇ ਨਾਲ ਇੱਕ ਘਰ ਉੱਜੜ ਗਿਆ ਹੈ, ਘਰ ਦੇ ਵਿੱਚ ਗਮਗੀਨ ਮਾਹੌਲ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਕੀ ਕੁਝ ਕਹਿਣਾ ਪਰਿਵਾਰਕ ਮੈਂਬਰਾਂ ਦਾ?